ਬਹੁਤ ਸਾਰੇ ਕਲਾਕਾਰ ਇੱਥੇ ਪਰਫਾਰਮ ਕਰਕੇ ਗਏ ਆ। ਜੱਜ ਸਾਹਿਬਾਨ ਬੈਠੇ ਨੇ, ਇਹਨਾਂ ਨੇ ਫੈਸਲਾ ਕਰਨਾ। ਕੋਈ ਫਸਟ ਆਊਗਾ, ਕੋਈ ਸੈਕੰਡ ਆਊਗਾ, ਕੋਈ ਕੰਸੋਲੇਸ਼ਨ ਪ੍ਰਾਈਜ਼ ਲੈ ਕੇ ਜਾਊਗਾ, ਕਿਸੇ ਨੂੰ ਇੰਡੀਵਿਜੂਅਲ ਪ੍ਰਾਈਜ਼ ਮਿਲੂਗਾ। ਇੱਥੇ ਆ ਕੇ ਪਰਫਾਰਮ ਕਰਨਾ ਹੀ ਬਹੁਤ ਵੱਡੀ ਗੱਲ ਹੈ ਜੀ। ਬਾਹਰ ਬਹਿ ਕੇ ਹੂਟਿੰਗ ਕਰਨਾ ਜਾਂ ਕਿਸੇ ਨੂੰ ਮਤਲਬ ਤਾੜੀਆਂ ਮਾਰਨਾ, ਇਹ ਬਹੁਤ ਸੌਖਾ ਕੰਮ ਹੈ। ਉਹਨਾਂ ਨੇ ਕੋਈ ਲੁੱਡੀ ਅੱਜ ਨਹੀਂ ਪਾਈ। ਉਹ ਇਹ ਦੇਖੋ ਕਿ ਉਹ ਲੁੱਡੀ ਕਰਕੇ ਕਿੰਨੇ ਦਿਨਾਂ ਦੀਆਂ ਛੁੱਟੀਆਂ ਲਈਆਂ ਹੋਣਗੀਆਂ, ਕਿੰਨੀਆਂ ਰਿਹਰਸਲਾਂ ਕੀਤੀਆਂ ਹੋਣਗੀਆਂ, ਉਹਨਾਂ ਦੇ ਸੁਪਨਿਆਂ ਦੇ ਵਿੱਚ ਵੀ ਉਹਨਾਂ ਦੇ ਸਟੈਪ ਯਾਦ ਆਉਂਦੇ ਹੋਣਗੇ ਉਹਨਾਂ ਨੂੰ, ਫੇਰ ਜਾ ਕੇ ਅੱਜ ਪਰਫਾਰਮੈਂਸ ਹੋਈ ਹੈ। 4 ਸਾਲ ਐਥਲੀਟ, ਖਿਡਾਰੀ ਤਿਆਰੀ ਕਰਦੇ ਆ ਓਲੰਪਿਕ ਦੀ, ਫੈਸਲਾ 10 ਸਕਿੰਟ ਚ ਹੋ ਜਾਂਦਾ ਹੈ। 100 ਮੀਟਰ ਦਾ ਤਾਂ 10 ਸਕਿੰਟ ਤੋਂ ਵੀ ਘੱਟ ਚ ਹੋ ਜਾਂਦਾ ਹੈ। ਕਿਸੇ ਦਾ 10 ਸਕਿੰਟ ਚ ਹੋ ਜਾਂਦਾ, ਕਿਸੇ ਦਾ 2 ਮਿੰਟ ਚ ਹੋ ਜਾਂਦਾ ਹੈ। ਤਿਆਰੀ 4 ਸਾਲ ਦੀ ਤੇ ਨਤੀਜਾ 10 ਸਕਿੰਟ ਚ। ਉਹ ਦਿਨ ਕਿਤੇ ਚੰਗਾ ਚੜ੍ਹ ਜੇ ਤਾਂ ਬੱਲੇ ਬੱਲੇ, ਨਹੀਂ ਤਾਂ ਫਿਰ ਅਗਲੇ 4 ਸਾਲ ਤੇ ਜਾਂਦੀ ਹੈ ਗੱਲ। ਮੈਨੂੰ ਪੱਤਰਕਾਰਾਂ ਨੇ ਪੁੱਛਿਆ, "ਤੁਸੀਂ ਆਪਣੇ ਬਾਰੇ ਕੀ ਕਹਿਣਾ ਚਾਹੋਗੇ?" ਮੈਂ ਵੀ, ਮੈਂ ਆਪਣੇ ਬਾਰੇ ਹੁਣ ਕੀ ਕਹਾਂ? ਕਹਿੰਦੇ, "ਨਹੀਂ, ਕੁਝ ਤਾਂ ਕਹੋ।" ਮੈਂ ਕਿਹਾ, ਜੀ, ਮੈਂ ਆਪਣੇ ਬਾਰੇ ਇਹੀ ਕਹੂੰਗਾ, ਜੇ ਮੈਂ ਦੇਖਾਂ ਆਪਣੇ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਪਬਲਿਕ ਹੈ, ਲੋਕ ਨੇ, ਕਰਾਤੀ ਤਾਂ ਕਰਾਤੀ। ਸੋ ਅੱਜ ਬਹੁਤ ਸਾਰੇ ਟੀਮਾਂ ਜਿਹੜੀਆਂ ਫਸਟ ਆਉਣਗੀਆਂ, ਮੈਂ ਉਹਨਾਂ ਨੂੰ ਐਡਵਾਂਸ 'ਚ ਵਧਾਈ ਦਿੰਨਾ। ਤੁਸੀਂ ਜਿੱਤੇ, ਤੁਹਾਨੂੰ ਵਧਾਈ, ਪਰ ਨਾਲ ਇੱਕ ਸਲਾਹ ਵੀ ਦਿੰਨਾ, ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ ਹੈ। ਘੱਟੋ ਘੱਟ ਜੇ ਉਹ ਨਾ ਹੁੰਦੇ, ਮੁਕਾਬਲਾ ਹੀ ਨਹੀਂ ਹੋਣਾ ਸੀ। ਪਰਫਾਰਮ ਕਰੋ, ਆਪਣੇ ਵੱਲੋਂ ਬੈਸਟ ਕਰੋ, ਬਾਕੀ ਜੱਜ ਸਾਹਿਬਾਨ ਤੇ ਛੱਡ ਦਿਓ। ਕੱਲ੍ਹ ਨੂੰ ਜਿੱਤ ਜਾਓਗੇ। ਕੋਈ ਟੀਮ ਅੱਜ ਹਾਰ ਜਾਂਦੀ ਹੈ, ਅਗਲੇ ਦਿਨ ਜਿੱਤ ਜਾਂਦੀ ਹੈ। ਕੋਈ ਟੀਮ ਅਗਲੇ ਦਿਨ ਹਾਰ ਜਾਂਦੀ ਹੈ, ਉਦੋਂ ਅਗਲੇ ਦਿਨ ਜਿੱਤ ਜਾਂਦੀ ਹੈ। ਜਿੱਤ ਹਾਰ ਮੈਟਰ ਨਹੀਂ ਕਰਦੀ, ਤੁਹਾਡੀ ਪਰਫਾਰਮੈਂਸ ਮੈਟਰ ਕਰਦੀ ਹੈ।
ਮੈਂ ਪਹਿਲੀ ਇਲੈਕਸ਼ਨ ਹਾਰਿਆ ਹੋਇਆ ਜੀ 2012 ਚ ਲਹਿਰੇ ਗਾਗੇ ਤੋਂ, ਮਨਪ੍ਰੀਤ ਬਾਦਲ ਦੀ ਪਾਰਟੀ ਵੱਲੋਂ ਹਾਰਿਆ ਹੋਇਆ ਜੀ ਮੈਂ। ਪਰ ਮੈਂ ਹਾਰਿਆ ਨਹੀਂ। ਮੈਂ ਕਿਹਾ ਨਹੀਂ, ਜੇ ਹੁਣ ਲੱਗ ਗਏ ਤਾਂ ਲੱਗ ਗਏ। 2 ਸਾਲਾਂ ਬਾਅਦ 2014 ਚ ਉਸੇ ਇਲਾਕੇ ਚੋਂ 2,25,000 ਤੇ ਮੈਂ ਮੈਂਬਰ ਪਾਰਲੀਮੈਂਟ ਜਿੱਤ ਕੇ ਆਇਆ ਹੋਇਆ ਜੀ।